ਅੰਮ੍ਰਿਤਸਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਰਿਵਾਰ ਸਹਿਤ ਨਤਮਸਤਕ ਹੋਣ ਦੇ ਲਈ ਪਹੁੰਚੇ। ਉੱਥੇ ਉਹਨਾਂ ਦੇ ਵੱਲੋਂ ਅੱਜ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੋ ਰੋਜ਼ਾ ਅਖੰਡ ਪਾਠ ਸਾਹਿਬ ਰਖਵਾਏ ਗਏ। ਉਹਨਾਂ ਕਿਹਾ ਕਿ ਬੜੇ ਚਿਰ ਤੋਂ ਅਖੰਡ ਪਾਠ ਸਾਹਿਬ ਰਖਾਉਣ ਦੀ ਇੱਛਾ ਸੀ, ਅੱਜ ਜਾ ਕੇ ਹਾਜ਼ਰੀ ਪ੍ਰਵਾਨ ਹੋਈ ਹੈ। ਉਹਨਾਂ ਕਿਹਾ ਕਿ 2 ਦਿਨਾਂ ਦਾ ਅਖੰਡ ਪਾਠ ਸੁਣਾਂਗੇ ਅਤੇ ਗੁਰੂ ਘਰ ਦੀ ਸੇਵਾ ਵੀ ਕਰਾਂਗੇ। ਸੁਖਬੀਰ ਸਿੰਘ ਬਾਦਲ ਨੇ SYL ਦੇ ਮੁੱਦੇ ਤੇ ਬੋਲਦੇ ਹੋਏ ਕਿਹਾ ਕਿ Punjab ਦੇ ਕੋਲ ਜਦ ਪਾਣੀ ਹੈ ਹੀ ਨਹੀਂ ਤੇ ਫਿਰ ਇਸ ਮੁੱਦੇ ਤੇ ਮੀਟਿੰਗ ਕਰਨ ਦਾ ਕੋਈ ਮਤਲਬ ਵੀ ਨਹੀਂ ਬਣਦਾ। ਇਹ ਬੇਕਾਰ ਦੀਆਂ ਮੀਟਿੰਗਾਂ ਕਰ ਰਹੇ ਨੇ। Punjab ਕੋਲ ਜਦ ਇੱਕ ਬੂੰਦ ਵੀ ਪਾਣੀ ਨਹੀਂ ਤਾਂ ਇਹ ਦੂਸਰੇ ਸੂਬੇ ਦੇ ਨਾਲ ਕਿਸ ਗੱਲਾਂ ਦੀਆਂ ਮੀਟਿੰਗਾਂ ਕਰ ਰਹੇ ਹਨ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ Punjab ਦੇ ਮੁੱਖ ਮੰਤਰੀ ਤੇ ਤੰਜ ਕਰਦਿਆਂ ਕਿਹਾ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਿੱਖ ਕੌਮ ਦੀ ਇਹ ਪਾਰਲੀਮੈਂਟ ਹੈ, ਭਗਵੰਤ ਮਾਨ ਨਾਸਤਿਕ ਬੰਦਾ ਹੈ। ਜਿਹੜਾ ਵਿਅਕਤੀ ਸ਼ਰਾਬ ਪੀ ਕੇ ਗੁਰੂ ਘਰਾਂ ਦੇ ਵਿੱਚ ਚਲਾ ਜਾਂਦਾ ਹੈ, ਉਸ ਨੂੰ ਗੁਰੂ ਘਰ ਦੀ ਮਰਿਆਦਾ ਦਾ ਕੀ ਪਤਾ, ਇਸ ਕਰਕੇ ਉਸ ਨੂੰ ਘਟੀਆ ਬਿਆਨਬਾਜ਼ੀ ਨਹੀਂ ਦੇਣੀ ਚਾਹੀਦੀ।
ਨਹੀਂ ਨਹੀਂ, ਮਗਰ ਸ਼ਾਰਟ ਕਰ ਲੈਣਾ ਇਹਨਾਂ ਨੇ।
ਹੈਂ?
ਜਦੋਂ ਤੁਸੀਂ ਮੱਥਾ ਟੇਕਣ ਜਾਣਾ ਉਦੋਂ ਸ਼ਾਰਟ ਕਰ ਲੈਣਗੇ।
ਹਾਂਜੀ,
ਬਾਲ ਸਾਹਿਬ, ਦਰਬਾਰ ਸਾਹਿਬ ਨਤਮਸਤਕ ਹੋਣ ਆਏ ਹੋ।
ਅੱਜ ਅਸੀਂ ਸਾਰਾ ਪਰਿਵਾਰ ਇੱਥੇ ਦਰਬਾਰ ਸਾਹਿਬ ਆਏ ਹਾਂ। ਬੜੇ ਸਾਲਾਂ ਤੋਂ ਅਸੀਂ ਇੱਥੇ ਰਿਕੁਐਸਟ ਕੀਤੀ ਸੀਗੀ ਹਰ ਕੀ ਪੌੜੀ 'ਚ ਅਸੀਂ ਅਖੰਡ ਪਾਠ ਸਾਹਿਬ ਰੱਖਣੇ ਤੇ ਅੱਜ ਇੰਨੇ ਸਾਲਾਂ ਬਾਅਦ ਸਾਡਾ ਨੰਬਰ ਆਇਆ। ਸੋ 2 ਦਿਨ ਇੱਥੇ ਸੇਵਾ ਕਰਾਂਗੇ ਤੇ ਇੱਥੇ ਪੂਰਾ ਪਰਿਵਾਰ ਹੀ ਇੱਥੇ ਸੇਵਾ ਕਰੂਗਾ ਤੇ ਅਖੰਡ ਪਾਠ ਦੇ ਭੋਗ ਪਾ ਕੇ ਫਿਰ ਆਪਾਂ ਜਾਵਾਂਗੇ।
ਬਸ SYL ਦੇ ਮੁੱਦੇ ਨੂੰ ਲੈ ਕੇ
ਮੁੱਦਾ ਹੀ ਨਹੀਂ ਹੈ, SYL ਕੋਈ ਮੁੱਦਾ ਨਹੀਂ ਹੈ, ਕਿਉਂਕਿ ਨਾ ਪਾਣੀ ਹੈ, ਨਾ SYL ਹੈ, ਨਾ ਜ਼ਮੀਨ ਹੈ। ਬਾਰ-ਬਾਰ ਮੀਟਿੰਗ ਕਰਨੀ ਮੈਨੂੰ ਲੱਗਦਾ ਬਹੁਤ ਗਲਤ ਕੰਮ ਹੈ। ਸੋ ਇਸ ਕਰਕੇ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਲਿਖ ਕੇ ਕਹਿ ਦੇਣਾ ਚਾਹੀਦਾ ਹੈ, ਜਿਹੜੀ ਚੀਜ਼ ਸਾਡੇ ਕੋਲ ਹੈ ਹੀ ਨਹੀਂ ਦੇਣ ਨੂੰ, ਉਹਦੇ ਵਾਸਤੇ ਮੀਟਿੰਗ ਕਿਉਂ ਕਰੀਏ ਅਸੀਂ?
ਬਾਲ ਸਾਹਿਬ, SGPC ਦੇ ਕਾਫੀ ਬਿਆਨ ਕਰਦੇ ਨੇ, ਗੋਲਕਾ ਦੇ ਬਿਆਨ ਕਰ ਰਹੇ ਭਗਵੰਤ ਮਾਨ ਲਗਾਤਾਰ।
Thank you.
ਸੋ ਇਹ ਵੀ ਕਹਿੰਦੇ ਗੋਲਕਾ ਚੱਕ ਦੋ, ਮੈਂਬਰ ਆਪੇ ਚੱਲ ਜਾਣਗੇ।
ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਕੌਮ ਦੀ ਆ ਪਾਰਲੀਮੈਂਟ ਹੈ, ਕਿਉਂਕਿ ਭਗਵੰਤ ਮਾਨ ਨਾਸਤਿਕ ਬੰਦਾ ਹੈ, ਰੱਬ ਨੂੰ ਮੰਨਣ ਵਾਲਾ ਹੀ ਨਹੀਂ ਮੰਨਦਾ। ਜਿਹੜਾ ਚੀਫ ਮਿਨਿਸਟਰ, ਜਿਹੜਾ ਲੀਡਰ ਭਗਵੰਤ ਮਾਨ ਵਰਗਾ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ, ਉਹਨੂੰ ਕੀ ਮਰਿਆਦਾ ਦਾ ਪਤਾ ਇੱਥੋਂ ਦਾ? ਤੋ ਇਸ ਕਰਕੇ ਘਟੀਆ ਬਿਆਨ ਨਹੀਂ ਦੇਣੀ ਚਾਹੀਦੀ ਉਹਨੂੰ।
Thank you, thank you. ਉਹੀ ਤੇ ਬੋਲਦਾ ਭਰਾਵਾ।